ਨਵੇਂ ਬਣੇ ਕੰਬੋਜ਼ ਭਲਾਈ ਬੋਰਡ ਪੰਜਾਬ ਦੇ ਚੇਅਰਮੈਨ ਸੁਖਵਿੰਦਰ ਸਿੰਘ ਕੰਬੋਜ਼ ਦਾ ਕੱਲ੍ਹ ਜਲਾਲਾਬਾਦ ਪਹੁੰਚਣ ਤੇ ਹੋਇਆ ਭਰਵਾਂ ਸਵਾਗਤ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਸੁਖਵਿੰਦਰ ਸਿੰਘ ਕੰਬੋਜ਼ ਜੋ ਪਿੰਡ ਆਲਮਕੇ ਦੇ ਮੌਜੂਦਾ ਸਰਪੰਚ ਨੇ ਅਤੇ ਆਮ ਆਦਮੀ ਪਾਰਟੀ ਦੇ ਪੁਰਾਣੇ ਸਿਰਕੱਢ ਟਕਸਾਲੀ ਆਗੂ ਹਨ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਸੰਵਿਧਾਨਿਕ ਅਹੁਦਾ ਦੇ ਕੇ ਪਾਰਟੀ ਦੇ ਵਿੱਚ ਨਿਵਾਜਿਆ। ਦੱਸ ਦਈਏ ਕਿ ਆਮ ਆਦਮੀ ਪਾਰਟੀ ਵੱਲੋਂ ਸੁਖਵਿੰਦਰ ਸਿੰਘ ਕੰਬੋਜ਼ ਨੂੰ ਕੰਬੋਜ਼ ਭਲਾਈ ਬੋਰਡ ਦਾ ਪੰਜਾਬ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ। ਤਾਂ ਕੱਲ੍ਹ ਜਦ ਸੁਖਵਿੰਦਰ ਸਿੰਘ ਕੰਬੋਜ਼ ਅਹੁਦਾ ਮਿਲਣ ਤੋਂ ਬਾਅਦ ਚੰਡੀਗੜ੍ਹ ਤੋਂ ਵਾਪਸ ਆਪਦੇ ਹਲਕੇ ਵਿੱਚ ਪਰਤੇ ਤਾਂ ਉਹਨਾਂ ਦਾ ਮਾਮੂ ਜੋਈਆ ਟੋਲ ਪਲਾਜ਼ਾ ਤੇ ਸਾਥੀਆਂ ਤੇ ਵਰਕਰਾਂ ਦੇ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਸਾਥੀਆਂ ਵੱਲੋਂ ਹਾਰ ਪਾ ਕੇ ਅਤੇ ਮੂੰਹ ਮਿੱਠਾ ਕਰਵਾ ਕੇ ਉਹਨਾਂ ਦਾ ਹਲਕੇ 'ਚ ਪਹੁੰਚਣ ਤੇ ਕੀਤਾ ਗਿਆ ਇਹ ਸਵਾਗਤ। ਤਾਂ ਆਓ ਗੱਲਬਾਤ ਕਰ ਲੈਂਦੇ ਹਾਂ ਨਵੇਂ ਬਣੇ ਕੰਬੋਜ਼ ਭਲਾਈ ਬੋਰਡ ਦੇ ਚੇਅਰਮੈਨ ਸੁਖਵਿੰਦਰ ਸਿੰਘ ਕੰਬੋਜ਼ ਅਤੇ ਉਸਦੇ ਸਾਥੀਆਂ ਦੇ ਨਾਲ। ਜੀ ਬਾਈ ਜੀ, ਅੱਜ ਇੱਥੇ ਅ, ਸੰਵਿਧਾਨਕ ਅਹੁਦਾ ਮਿਲਣ ਤੋਂ ਬਾਅਦ ਪਹੁੰਚੇ ਹੋ ਹਲਕੇ ਦੇ ਅੰਦਰ, ਕੀ ਮਾਹੌਲ ਹੈ ਤੇ ਕਿੱਦਾਂ ਦਾ ਸਵਾਗਤ ਕੀਤਾ ਗਿਆ?
ਦੇਖੋ ਜੀ, ਸਾਰੇ ਭਰਾਵਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਅੱਜ ਅਸੀਂ ਪਹੁੰਚੇ ਹਾਂ ਜੁਆਇਨ ਕਰਨ ਤੋਂ ਬਾਅਦ, ਅੱਜ ਪਹਿਲੀ ਵਾਰ ਜਲਾਲਾਬਾਦ ਪਹੁੰਚੇ ਹਾਂ ਔਰ ਸਾਰੇ ਭਰਾਵਾਂ ਦਾ ਪਿਆਰ ਤੁਸੀਂ ਦੇਖ ਰਹੇ ਹੋ, ਹਲਕਾ ਵਾਸੀਆਂ ਦਾ, ਤਾਂ ਜੋ ਇਹਨਾਂ ਨੂੰ ਖੁਸ਼ੀ ਇੰਨੀ ਕਿ ਸਾਡੇ ਭਰਾ ਨੂੰ ਇੱਕ ਸਨਮਾਨਯੋਗ ਅਹੁਦੇ ਤੇ ਪਾਰਟੀ ਵੱਲੋਂ ਬਿਠਾਇਆ ਗਿਆ ਹੈ। ਇਹ ਪਾਰਟੀ ਦਾ ਧੰਨਵਾਦ ਕਰਨ ਲਈ ਪਹੁੰਚੇ ਨੇ, ਜੀ ਆਇਆਂ ਕਰਨ ਲਈ ਪਹੁੰਚੇ ਨੇ। ਮੈਂ ਸਾਰਿਆਂ ਦਾ ਧੰਨਵਾਦ ਕਰਨਾ ਜਿਹੜੇ ਵੀ ਵੀਰ ਇੱਥੇ ਪਹੁੰਚੇ ਨੇ।
ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਅ, ਜਦੋਂ ਫਾਊਂਡਰ ਮੈਂਬਰ ਆਪਾਂ ਕਹਿ ਸਕਦੇ ਹਾਂ, ਜਦੋਂ ਆਮ ਆਦਮੀ ਪਾਰਟੀ ਅ, ਪੰਜਾਬ ਦੇ ਵਿੱਚ ਜਦੋਂ ਉਹਨਾਂ ਨੇ ਆਪਣੀ ਸ਼ੁਰੂਆਤ ਕੀਤੀ, ਤੁਸੀਂ ਉਸ ਸਮੇਂ ਪਾਰਟੀ ਦਾ ਝੰਡਾ ਚੱਕਿਆ। ਅੱਜ ਪਾਰਟੀ ਨੇ ਵੱਡਾ ਮਾਨ ਸਨਮਾਨ ਦਿੱਤਾ ਹੈ, ਤੁਸੀਂ ਚੇਅਰਮੈਨ ਲਗਾਏ ਗਏ ਹੋ, ਅ, ਜਿਹੜੇ ਅ, ਕੰਬੋਜ ਵੈਲਫੇਅਰ ਸੁਸਾਇਟੀ ਬਣਾਈ ਗਈ ਹੈ, ਭਲਾਈ ਬੋਰਡ ਬਣਿਆ, ਉਸ ਦੇ ਤੁਸੀਂ ਚੇਅਰਮੈਨ ਲਗਾਏ ਗਏ ਹੋ, ਕੀ ਕਹਿਣਾ ਹੈ?
ਦੇਖੋ ਜੀ, ਜਦੋਂ ਪਾਰਟੀ ਵਿੱਚ ਸ਼ੁਰੂ ਤੋਂ ਜੁੜੇ ਸੀ, ਅਹੁਦਿਆਂ ਲਈ ਨਹੀਂ ਜੁੜੇ ਸੀ, ਸਿਰਫ ਇਸ ਵਾਸਤੇ ਜੁੜੇ ਸੀ ਕਿ ਪੰਜਾਬ ਦੇ ਲੋਕਾਂ ਦੇ ਭਲੇ ਵਾਸਤੇ ਜੁੜੇ ਸੀ। ਇੱਕ ਚੰਗੀ ਸਰਕਾਰ ਆਏਗੀ ਤਾਂ ਪੰਜਾਬ ਦੇ ਲੋਕਾਂ ਦਾ ਭਲਾ ਹੋਏਗਾ।
ਜੀ।
ਉਦੋਂ ਦੇ ਕੰਮ ਕਰਨ ਲੱਗੇ ਹੋਏ ਆ। ਚਲੋ ਅੱਜ ਪਾਰਟੀ ਨੇ ਸਮਝਿਆ ਔਰ ਮੈਂ ਕਹਿੰਦਾ ਜੀ, ਜਿਵੇਂ ਕਹਿੰਦੇ ਨੇ ਕਿ ਮਿਹਨਤ ਮਿਹਨਤ ਦਾ ਮੁੱਲ ਠੀਕ ਹੀ ਪਾਇਆ ਅੱਜ ਪਾਰਟੀ ਨੇ। ਬਹੁਤ ਧੰਨਵਾਦ ਕਰਦਾ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਪੰਜਾਬ ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਦਾ, ਸਾਡੇ ਜਲਾਲਾਬਾਦ ਤੋਂ ਹਲਕਾ ਐਮਐਲਏ ਗੋਲਡੀ ਕੰਬੋਜ ਜੀ ਦਾ ਔਰ ਸਮੁੱਚੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ। ਮੈਂ ਸਾਰੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ।
ਜੀ।
ਅੱਜ ਜਲਾਲਾਬਾਦ ਦੇ ਵਿੱਚ ਪਹੁੰਚੇ ਹੋ, ਸਾਥੀਆਂ ਦੇ ਵੱਲੋਂ, ਤੁਹਾਡਿਆਂ ਦੇ ਵੱਲੋਂ ਤੁਹਾਡਾ ਸਵਾਗਤ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਖੁਸ਼ੀ ਹੋ ਰਹੀ ਹੈ ਜੀ ਅੱਜ ਇਹ ਸਭ ਵੇਖ ਕੇ। ਮੈਨੂੰ ਤਾਂ ਪਤਾ ਵੀ ਨਹੀਂ ਸੀ ਇੱਥੇ, ਮੈਨੂੰ ਮੁੰਡਿਆਂ ਦਾ ਫੋਨ ਆਇਆ ਜੀ, ਕਿੰਨੇ ਵਜੇ ਪਹੁੰਚ ਰਹੇ ਹੋ? ਮੈਂ ਕਿਹਾ ਲਗਭਗ ਦਸ ਕੁ ਵਜੇ ਪਹੁੰਚਾਂਗਾ। ਪਰ ਅੱਜ ਆਹ ਸਾਰਾ ਕੁਝ ਵੇਖ ਕੇ ਤਾਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਇੰਨਾ ਪਿਆਰ ਦਿੱਤਾ ਜਾ ਰਿਹਾ ਹਲਕੇ ਵਾਸੀਆਂ ਵੱਲੋਂ। ਬਹੁਤ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਜੀ।
ਅ, ਸੁਖਵਿੰਦਰ ਜੀ ਨੂੰ ਵੱਡੀ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ ਹੈ, ਜਲਾਲਾਬਾਦ ਪਹੁੰਚੇ ਨੇ।
ਸਾਨੂੰ ਬਹੁਤ ਬਹੁਤ ਮੁਬਾਰਕਾਂ ਨੇ ਸੁਖਵਿੰਦਰ ਜੀ ਨੂੰ ਚੇਅਰਮੈਨ ਮਿਲਣ ਤੇ।
ਜੀ, ਕੀ ਕਹਿਣਾ, ਖੁਸ਼ ਹੋ?
ਉਹ ਬਹੁਤ ਖੁਸ਼ ਹੈ ਸਾਰਾ ਬਲਾਕ ਜਲਾਲਾਬਾਦ ਬਹੁਤ।
ਕਿੱਦਾਂ ਦਾ ਸਵਾਗਤ ਕੀਤਾ ਗਿਆ ਤੁਹਾਡੇ ਵੱਲੋਂ ਪਹੁੰਚਣ ਤੇ ਇਹਨਾਂ ਦਾ?
ਬਹੁਤ ਵਧੀਆ ਕੀਤਾ ਗਿਆ ਸਵਾਗਤ।
ਅ, ਤੁਹਾਡੇ ਪਿੰਡ ਦਾ ਹੀ ਇਹ ਬੇਟਾ, ਤੁਹਾਡਾ ਪੁੱਤਰ ਹੈ, ਆ ਵੱਡਾ ਸਨਮਾਨ ਪਾਰਟੀ ਨੇ ਦਿੱਤਾ ਹੈ।
ਬਹੁਤ ਬਹੁਤ ਮੁਬਾਰਕਾਂ ਸਾਡੇ ਭਤੀਜ ਸਾਹਿਬ ਨੂੰ ਤੇ ਐਮਐਲ ਜਗਦੀਪ ਕੰਬੋਜ ਗੋਲਡੀ ਜੀ ਦਾ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਪੁੱਤਰ ਨੂੰ ਐਡਾ ਵੱਡਾ ਅਹੁਦਾ ਦੇ ਕੇ ਸਨਮਾਨਿਆ ਹੈ ਤੇ ਅਸੀਂ ਇਹਦਾ ਬਹੁਤ ਧੰਨਵਾਦ ਕਰਦੇ ਹਾਂ ਔਰ ਬ- ਖੁਸ਼ੀ ਬਹੁਤ।
ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਭਗਵੰਤ ਸਿੰਘ ਮਾਨ ਔਰ ਜਗਦੀਪ ਕੰਬੋਜ ਗੋਲਡੀ, ਐਮਐਲਏ ਹਲਕਾ ਜਲਾਲਾਬਾਦ, ਔਰ ਆਪਦੇ ਛੋਟੇ ਵੀਰ ਸ- ਸਰਦਾਰ ਸੁਖਵਿੰਦਰ ਸਿੰਘ ਨੂੰ ਇੱਕ ਵੱਡੀ ਅ, ਜ਼ਿੰਮੇਵਾਰੀ ਦਿੱਤੀ ਗਈ ਹੈ ਪਾਰਟੀ ਵੱਲੋਂ, ਔਰ ਮਾਲਕ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰਨ, ਮਾਲਕ ਇਹਨਾਂ ਨੂੰ ਹੋਰ ਬੁਲੰਦੀਆਂ ਤੱਕ ਅੱਗੇ ਲੈ ਕੇ ਜਾਵੇ ਔਰ ਪਾਰਟੀ ਦੀ ਸੇਵਾ ਕਰਦੇ ਰਹਿਣ। ਇਸ ਤਰ੍ਹਾਂ ਬੜਾ ਪਿਆਰ ਮਿਲਿਆ ਹੈ ਇਲਾਕੇ ਦੇ ਵਿੱਚ, ਸਾਰਿਆਂ ਦੇ ਵਿੱਚ ਇੱਕ ਉਤਸ਼ਾਹ ਹੈ ਔਰ ਖੁਸ਼ੀ ਦੀ ਲਹਿਰ ਹੈ ਵੀ ਸਾਡੇ ਭਰਾ ਨੂੰ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ ਔਰ ਇਹ ਹੋਰ ਅੱਗੇ ਤਰੱਕੀਆਂ ਤੇ ਬੁਲੰਦੀਆਂ ਵੱਲ ਪਾਰਟੀ ਦੀ ਸੇਵਾ ਇਸੇ ਤਰ੍ਹਾਂ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।